ਹਾਂਜੀ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਅਸੀਂ ਤੁਹਾਡੇ ਲਈ ਛੋਟੀ ਜਿਹੀ ਮੋਟੀਵੇਸ਼ਨਲ ਆਪਣੀ ਜ਼ਿੰਦਗੀ ਦੇ ਤਜਰਬਿਆਂ ਵਿੱਚੋਂ ਇੱਕ ਕਹਾਣੀ ਲੈ ਕੇ ਆਏ ਹਾਂ। ਕਹਾਣੀ ਨਹੀਂ ਹੈਗੀ, ਮਤਲਬ ਕਿ ਗੱਲਾਂ ਬਾਤਾਂ ਹੀ ਨੇ ਆਪਣੀ ਜ਼ਿੰਦਗੀ ਦੇ ਵਿੱਚ। ਭਈ ਕਈ ਮੇਰੇ ਹੈ ਨਾ ਵੀਰ ਭਰਾ, ਭੈਣਾਂ, ਬਜ਼ੁਰਗ ਜਦੋਂ ਆਪਣੇ ਘਰਾਂ 'ਚ ਕੋਈ ਪਰੇਸ਼ਾਨੀ ਆ ਜਾਂਦੀ ਆ ਅਚਾਨਕ ਜੇ ਨਾ, ਕੋਈ ਜ਼ਿੰਦਗੀ 'ਚ ਉਲਝਣ ਬਣ ਜਾਂਦੀ ਹੈ, ਬਹੁਤ ਘਬਰਾ ਜਾਂਦੇ ਨੇ ਵੀ ਹੁਣ ਕੀ ਕਰਾਂਗੇ, ਹੈ ਨਾ। ਵੀ ਦੇਖੋ, ਇਹ ਨਾ ਜ਼ਿੰਦਗੀ ਦੀਆਂ ਜਿਹੜੀਆਂ ਉਲਝਣਾਂ ਨੇ ਵੀ ਇਹ ਨਾ ਵਾਲਾਂ ਦੀਆਂ ਗੁੰਝਲਾਂ ਦੀ ਤਰ੍ਹਾਂ ਹੁੰਦੀਆਂ ਨੇ। ਵੀ ਜਿਵੇਂ ਹੁਣ ਆਪਣੇ ਵਾਲਾਂ ਦੇ ਵਿੱਚ ਗੁੰਝਲਾਂ ਪੈ ਜਾਂਦੀਆਂ ਨੇ, ਵੀ ਉਹ ਕਢਵਾਉਣੀਆਂ ਤਾਂ ਪੈਂਦੀਆਂ ਹੀ ਨੇ ਆਪਾਂ ਨੂੰ, ਉਹ ਕਢਵਾਏ ਬਿਨਾਂ ਵੀ ਨਹੀਂ ਸਰਦਾ, ਹੈ ਨਾ। ਪਹਿਲਾਂ ਤਾਂ ਵੀ ਇਹ ਹੈ ਵੀ ਦੇਖੋ ਵੀ ਮੈਨੂੰ ਇਹਦੀ ਲੋੜ ਆ, ਵੀ ਇਹ ਕੰਮ ਮੈਨੂੰ ਪੂਰਾ ਕਰਨਾ ਪਊਗਾ। ਦੂਜਾ ਵੀ ਗੁੰਝਲਾਂ ਨੂੰ ਸੁਲਝਾਉਣ ਦਾ ਤਰੀਕਾ ਵੀ ਇੱਕ ਸਮੇਂ ਸਾਰਿਆਂ ਦੀ ਬਜਾਏ ਜੇ ਥੋੜ੍ਹੇ ਥੋੜ੍ਹੇ ਵਾਲ ਲੈ ਕੇ ਸੁਲਝਾ ਲਈਏ। ਤੀਜੀ ਜਿਹੜੀ ਗੱਲ ਆ ਵੀ ਜੇ ਮਾਂ ਦਾ ਸਿਰ 'ਤੇ ਹੱਥ ਹੋਵੇ ਫਿਰ ਆਪੇ ਸਾਰਾ ਕੁਛ ਸੈੱਟ ਹੋ ਜਾਂਦਾ। ਵੀ ਇਹੀ ਸਧਾਰਨ ਜਿਹਾ ਸਿਧਾਂਤ ਆ ਜਿਹੜਾ ਸਾਨੂੰ ਉਹ ਆਪਦੀ ਜ਼ਿੰਦਗੀ 'ਤੇ ਲਾਗੂ ਕਰਨਾ ਚਾਹੀਦਾ। ਵੀ ਜਦੋਂ ਅਸੀਂ ਕਿਸੇ ਔਖੀ ਘੜੀ 'ਚ ਖੁਦ ਨੂੰ ਨਾ ਦੱਬਿਆ ਜਾਂ ਫਸਿਆ ਮਹਿਸੂਸ ਕਰਦੇ ਹਾਂ, ਸਭ ਤੋਂ ਪਹਿਲਾਂ ਵੀ ਹੌਸਲੇ ਨਾਲ ਇਹ ਚੀਜ਼ ਕਬੂਲ ਕਰੀਏ ਵੀ ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਨਿਭਾਉਣੀ ਪਊਗੀ। ਵੀ ਹੈ ਨਾ, ਇਸ ਦੇਖੋ ਜੇ ਕੋਈ ਮਾੜਾ ਟਾਈਮ ਆ ਵੀ ਗਿਆ ਨਾ ਆਪਣੀ ਜ਼ਿੰਦਗੀ ਦੇ ਵਿੱਚ, ਉਹਦੇ ਵਿੱਚੋਂ ਪਹਿਲੀ ਗੱਲ ਤਾਂ ਤੁਸੀਂ ਘਬਰਾਉਣਾ ਹੀ ਨਹੀਂ ਹੈਗਾ। ਜੇ ਘਬਰਾ ਗਏ ਤਾਂ ਉਦੋਂ ਵੱਧ ਕੰਮ ਉਲਝ ਜਾਂਦਾ, ਹੈ ਨਾ। ਆਪਾਂ ਕਹਿੰਦੇ ਵੀ ਆਹ ਹੋ ਗਿਆ ਯਾਰ, ਹੁਣ ਕੀ ਕਰੀਏ, ਹੁਣ ਨਹੀਂ ਕੁਛ ਬਣਨਾ ਇਹਦਾ। ਨਾ, ਨੈਗੇਟਿਵ ਨਹੀਂ ਸੋਚਣਾ, ਪੋਜੀਟਿਵ ਰਹਿਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਗੁੰਝਲਾਂ ਪੈਂਦੀਆਂ ਹੀ ਰਹਿੰਦੀਆਂ ਨੇ ਜ਼ਿੰਦਗੀ ਦੇ ਵਿੱਚ। ਦੇਖੋ ਆਪਾਂ ਸਾਰੇ ਹੈ ਨਾ ਆਮ ਸਧਾਰਨ ਜਿਹੇ ਪਰਿਵਾਰਾਂ ਵਿੱਚੋਂ ਉੱਠੇ ਹੋਏ ਹਾਂ। ਵੀ ਦੇਖੋ ਆਪਣੇ ਕੋਈ ਇਹ ਤਾਂ ਹੈ ਨਹੀਂ ਸੀ ਵੀ ਜੰਮਦੇ ਨੂੰ ਆਪਾਂ ਨੂੰ ਸਾਰਾ ਕੁਛ ਬਣਿਆ ਬਣਾਇਆ ਮਿਲ ਗਿਆ। ਆਪਾਂ ਗਰੀਬ ਪਰਿਵਾਰਾਂ ਤੋਂ ਹੀ ਹਾਂ। ਆਪਣੇ ਮਾਂ ਪਿਓ ਨੇ ਆਪਾਂ ਨੂੰ ਕਿੰਨੇ ਔਖੇ ਹੋ ਕੇ ਪੜ੍ਹਾਇਆ ਬਈ, ਦੁੱਧ ਪਾ ਪਾ ਕੇ ਹੁਣ ਮਾਵਾਂ ਬੱਚਿਆਂ ਨੂੰ ਪੜ੍ਹਾਉਂਦੀਆਂ ਨੇ ਅਤੇ ਮਾਂ ਖੇਤੀ ਕਰਦੇ ਨੇ, ਹੈ ਨਾ, ਭਰਾ ਬਹੁਤ ਸਾਰੇ। ਅਤੇ ਖੇਤੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਚਦਾ ਹੀ ਕੁਛ ਨਹੀਂ, ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਆ, ਵਿਚਾਰੇ ਕੀ ਕਰਨ। ਕਈ ਅੱਕ ਜਾਂਦੇ ਆ, ਘਬਰਾ ਜਾਂਦੇ ਆ। ਉਸ ਟਾਈਮ ਕਿਸੇ ਨੇ ਘਬਰਾਉਣਾ ਨਹੀਂ ਹੈਗਾ। ਵੀ ਇਹ ਸੋਚੋ ਵੀ ਜਿਵੇਂ ਵਾਲਾਂ ਦੇ ਵਿੱਚ ਗੁੰਝਲਾਂ ਪੈ ਗਈਆਂ, ਉਹ ਵੀ ਆਪਾਂ ਕੱਢਦੇ ਹੀ ਆ ਨਾ, ਕੱਢੇ ਬਿਨਾਂ ਤਾਂ ਸਰਦਾ ਨਹੀਂ। ਅਤੇ ਉਸੇ ਤਰ੍ਹਾਂ ਹੀ ਐਂ ਮੰਨ ਲਓ ਵੀ ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਗੁੰਝਲ ਪੈ ਗਈ, ਕੋਈ ਜ਼ਿੰਮੇਵਾਰੀ ਆ, ਕੋਈ ਕੰਮ ਵੀ ਖਰਾਬ ਹੋ ਗਿਆ, ਉਹ ਤੁਸੀਂ ਹੀ ਸੁਲਝਾਉਣਾ, ਕਿਸੇ ਹੋਰ ਨੇ ਨਹੀਂ ਸੁਲਝਾਉਣਾ। ਮੰਨ ਕੇ ਚੱਲੋ ਹੌਸਲੇ ਨਾਲ ਵੀ ਇਹ ਮੇਰਾ ਕੰਮ ਆ ਯਾਰ, ਮੈਂ ਹੀ ਕਰੂੰਗਾ। ਅਤੇ ਕਿਸੇ ਤੋਂ ਉਮੀਦ ਨਾ ਰੱਖੋ ਸਿਵਾਏ ਪਰਮਾਤਮਾ ਤੋਂ, ਕਿਉਂਕਿ ਉਹ ਪਰਮਾਤਮਾ ਜ਼ਰੂਰ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡਾ ਸਾਥ ਦਿੰਦਾ ਬਈ। ਆਪਾਂ ਨੂੰ ਤਾਂ ਵਿਸ਼ਵਾਸ ਆ, ਕਿਉਂਕਿ ਮੇਰਾ ਤਾਂ ਵਾਹਿਗੁਰੂ ਨੇ ਸਾਥ ਦਿੱਤਾ। ਮੈਂ ਮੈਂ ਇਹੋ ਜਿਹੀ ਉਲਝਣ ਤਾਣੀ ਦੇ ਵਿੱਚ ਸੀ ਜ਼ਿੰਦਗੀ ਵਿੱਚ, ਬਹੁਤ ਵੱਡੀ ਦੁਰਘਟਨਾ ਹੋ ਗਈ ਸੀ ਵੀ ਅਸੀਂ ਪਾਠ ਪੂਜਾ ਕਰਦੇ ਸੀ ਬਹੁਤ ਜ਼ਿਆਦਾ। ਪਰਮਾਤਮਾ ਨੇ ਜਦੋਂ ਸਾਡਾ ਸਾਥ ਦਿੱਤਾ ਨਾ, ਸਾਨੂੰ ਪਤਾ ਹੀ ਨਹੀਂ ਲੱਗਿਆ। ਜਿਸ ਬੰਦੇ ਨੂੰ ਅਸੀਂ ਕਦੇ ਮਿਲੇ ਨਹੀਂ ਸੀ, ਕਦੇ ਉਹਨੂੰ ਜਾਣਦੇ ਨਹੀਂ ਸੀ, ਪਤਾ ਨਹੀਂ ਕਿਵੇਂ ਰਾਹ ਬਣ ਕੇ ਆਪ ਪਰਮਾਤਮਾ ਬੌੜੇ, ਉਹਨੇ ਸਾਰੇ ਮਸਲੇ ਹੱਲ ਕਰੇ। ਅਸੀਂ ਵੀ ਹਿੰਮਤ ਨਹੀਂ ਹਾਰੀ ਹੈ ਨਾ। ਬਹੁਤ ਕਦੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਿੰਦਗੀ ਦੇ ਵਿੱਚ ਇਹ ਵੀ ਵੀ ਕੀ ਹੋਇਆ ਸੀ ਕੀ ਨਹੀਂ। ਪਰਮਾਤਮਾ ਬਾਂਹ ਸਾਰਿਆਂ ਦੀ ਫੜਦਾ, ਇਹੋ ਜਿਹੀ ਗੱਲ ਨਹੀਂ। ਤੁਸੀਂ ਹੌਸਲਾ ਨਾ ਹਾਰਿਆ ਕਰੋ, ਚੜ੍ਹਦੀ ਕਲਾ ਨਾਲ ਅੱਗੇ ਵਧਿਆ ਕਰੋ। ਜੇ ਇੱਕ ਦਿਨ ਮਾੜਾ ਆ ਗਿਆ, ਦੂਜੇ ਦਿਨ ਮਾੜਾ ਨਹੀਂ ਹੋਊਗਾ। ਹਾਂ, ਉਹ ਗੱਲ ਵੱਖਰੀ ਹੈ ਜੇ ਆਪਾਂ ਉਹੀ ਹਥਿਆਰ ਹੀ ਸਿੱਟ ਲਏ ਵੀ ਯਾਰ ਇਹ ਹੋ ਗਿਆ, ਹੁਣ ਐਡੀ ਛੇਤੀ ਕੀ ਹੋ ਜਾਊਗਾ, ਹੁਣ ਹੁਣ ਤਾਂ ਕੋਈ ਹੱਲ ਨਹੀਂ, ਟਾਈਮ 'ਤੇ ਬੰਦਾ ਕਰੇਗੀ। ਮੈਂ ਕਹਿੰਦੀ ਤੁਸੀਂ ਹਿੰਮਤ ਰੱਖੋ, ਟਾਈਮ 'ਤੇ ਛੱਡੋ, ਘੰਟਿਆਂ ਦੇ ਵਿੱਚ ਹੀ ਤੁਸੀਂ ਮਸਲੇ ਹੱਲ ਕਰ ਲਓਗੇ। ਜਦੋਂ ਬੰਦੇ ਦੇ ਅੰਦਰ ਆਪਦੇ ਹਿੰਮਤ ਆ, ਉਹਦਾ ਮਨ ਪੂਰਾ ਕਾਇਮ ਆ ਅੰਦਰੋਂ ਵੀ ਮੈਂ ਕਰ ਲੂੰਗਾ ਯਾਰ, ਕਿੱਡੀ ਗੱਲ ਆ, ਕਰ ਲਾਂਗੇ, ਕੋਈ ਨਹੀਂ, ਸਾਰਾ ਕੁਛ ਹੀ ਹੋ ਜਾਂਦਾ ਹੁੰਦਾ। ਤੁਸੀਂ ਘਬਰਾਉਣਾ ਨਹੀਂ ਬਸ। ਇਹ ਵਾਲਾਂ ਦੀਆਂ ਗੁੰਝਲਾਂ ਵਾਲਾ ਹੀ ਕੰਮ ਆ, ਇਹ ਜ਼ਿੰਦਗੀ ਦੇ ਵਾਲ ਨੇ, ਇਹਦੇ ਵਿੱਚ ਗੁੰਝਲਾਂ ਪੈ ਗਈਆਂ ਤਾਂ ਕੋਈ ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਸੁਲਝਾਉਂਦੇ ਜਾਓ, ਪਰ ਘਬਰਾਓ ਨਾ, ਆਪਣੇ ਹਥਿਆਰ ਨਾ ਸਿੱਟੋ, ਵਾਹਿਗੁਰੂ ਦਾ ਨਾਮ ਲਓ ਅਤੇ ਅੱਗੇ ਵਧੋ, ਆਪੇ ਉਹ ਬਾਂਹ ਫੜੂਗਾ। ਸੋ ਧੰਨਵਾਦ ਜੀ। ਗੱਲ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਕਿਸੇ ਭੈਣ ਭਰਾ ਨੂੰ ਨਹੀਂ ਵੀ ਵਧੀਆ ਲੱਗੀ, ਉਹਦੇ ਲਈ ਮਾਫੀ ਚਾਹੁੰਦੇ ਆ ਜੀ। Bye bye.